ਗਾਵੇ ਕੋ ਤਾਣ ਹੋਵੈ ਕਿਸੈ ਤਾਣ, ਗਾਵੇ ਕੋ ਦਾਤ ਜਾਣੈ ਨੀਸਾਣ। ਅਕਾਲ ਪੁਰਖ ਦੇ ਨਾਮ ਨੂੰ ਸਭ ਲੋਕ ਗਾਉਂਦੇ, ਜਪਦੇ, ਸਿਮਰਦੇ ਹਨ, ਪਰ ਗਾਉਣ ਦੇ ਨਿਸ਼ਾਨ, ਨਿਸ਼ਾਨੇ ਸਭ ਦੇ ਵੱਖਰੇ ਵੱਖਰੇ ਹਨ। ਜੈਸੇ ਕਿ ਕੋਈ ਉਸ ਦੇ ਨਾਮ ਨੂੰ ਪੂਰੇ ਬਲ, ਪੂਰੀ ਤਾਕਤ ਨਾਲ ਗਾ ਰਿਹਾ ਹੈ, ਭਾਵ ਕਿਸੇ ਰਾਗ, ਤਾਲ, ਲੈਅ, ਸੰਗੀਤ, ਨ੍ਰਿਤ ਆਦਿ ਨਾਲ ਗਾ ਰਿਹਾ ਹੈ ਕਿ ਉਸ ਦੇ ਬਲ ਜਿੱਡਾ ਕੋਈ ਬਲ ਨਹੀਂ, ਉਹ ਸਭ ਤੋਂ ਮਹਾਨ ਹੈ। ਕੋਈ ਉਸ ਦੀਆਂ ਦਿੱਤੀਆਂ ਦਾਤਾਂ, ਧੀਆਂ, ਪੁੱਤਰ, ਪਰਿਵਾਰ, ਸੰਪਤੀ ਆਦਿ ਨੂੰ ਦੇਖ-ਦੇਖ, ਵਰਤ-ਵਰਤ ਕੇ ਗਾ ਰਿਹਾ ਹੈ। ਗਾਵੈ ਕੋ ਗੁਣ ਵਡਿਆਈਆਂ ਚਾਰ, ਗਾਵੈ ਕੋ ਵਿਦਿਆ ਵਿਖਮ ਵੀਚਾਰ। ਕੋਈ ਉਸ ਦੇ ਗੁਣ, ਵਡਿਆਈਆਂ ਦਾ ਕਥਨ ਕਰਦਾ ਹੋਇਆ ਗਾ ਰਿਹਾ ਹੈ, ਭਾਵ ਕਥਾ, ਵਿਆਖਿਆਨ, ਪ੍ਰਸੰਗ ਆਦਿ ਰਾਹੀਂ ਗੁਣ ਗਾ ਰਿਹਾ ਹੈ। ਕੋਈ ਉਸ ਦੇ ਵਿਖਮ ਵਿੱਦਿਆ, ਭਾਵ ਔਖੇ ਤੋਂ ਔਖੇ ਗੋਝ ਗਿਆਨ ਨੂੰ ਸਮਝ ਕੇ ਐਸੀ ਠੇਠ ਭਾਸ਼ਾ ਵਿੱਚ ਗਾ ਰਿਹਾ ਹੈ ਕਿ ਸਰੋਤੇ ਉਸ ਦੇ ਬੋਲੇ ਲਫ਼ਜ਼ਾਂ ਦੇ ਮਾਪ-ਤੋਲ, ਢੰਗ ਤਰੀਕੇ ਤੋਂ ਹੈਰਾਨ ਹੋ ਹੋ ਕੇ ਹੀ ਉਸ ਦੇ ਗੁਣਾਂ ਨੂੰ ਗਾ ਰਹੇ ਹਨ। ਗਾਵੈ ਕੋ ਸਾਜ ਕਰੇ ਤਨ ਖੇਹ, ਗਾਵੈ ਕੋ ਜੀਅ ਲੈ ਫਿਰ ਦੇਹ। ਕੋਈ ਉਸ ਦੇ ਨਾਮ ਨੂੰ ਇਹ ਕਹਿ ਕੇ ਗਾ ਰਿਹਾ ਹੈ ਕਿ ਰੱਬ ਸੁੰਦਰ ਸੁੰਦਰ, ਸੋਹਣੇ ਸੋਹਣੇ ਸਰੀਰ ਬਣਾਉਂਦਾ ਤੇ ਫਿਰ ਬਣੇ ਹੋਏ ਸਰੀਰਾਂ ਨੂੰ ਮਿੱਟੀ ਕਰ ਦਿੰਦਾ ਹੈ, ਭਾਵ ਨਾਸ ਕਰ ਦਿੰਦਾ ਹੈ। ਕੋਈ ਇਹ ਸੋਚ-ਸੋਚ ਕੇ ਗਾ ਰਿਹਾ ਹੈ ਕਿ ਉਹ ਪਰਮਾਤਮਾ ਪਰਿਵਾਰਕ, ਸਮਾਜਿਕ ਜੀਆਂ ਨੂੰ ਦਿੰਦਾ ਹੈ, ਦੇ ਕੇ ਫਿਰ ਲੈ ਲੈਂਦਾ ਹੈ, ਫਿਰ ਦਿੰਦਾ ਹੈ ਅਤੇ ਫਿਰ ਲੈ ਲੈਂਦਾ ਹੈ ਆਦਿ ਆਦਿ ਵਿਚਾਰਾਂ ਨੂੰ ਵਿਚਾਰ-ਵਿਚਾਰ ਕੇ ਗਾ ਰਿਹਾ ਹੈ। ਗਾਵੇ ਕੋ ਜਾਪੈ ਦਿਸੈ ਦੂਰ, ਗਾਵੇ ਕੋ ਵੇਖੈ ਹਾਦਰਾ ਹਦੂਰ। ਕੋਈ ਇਸ ਪ੍ਰਕਾਰ ਗਾਉਂਦਾ ਹੈ ਕਿ ਰੱਬ ਬਹੁਤ ਦੂਰ ਦਿਸਦਾ, ਭਾਵ ਪਤਾ ਨਹੀਂ ਕਿੱਥੇ ਹੈ। ਕੋਈ ਕਹਿ ਰਿਹਾ ਹੈ ਕਿ ਹਾਜ਼ਰ ਨਾਜ਼ਰ ਹੈ, ਭਾਵ ਰੱਬ ਨਾਲ ਹੀ, ਕੋਲ ਹੀ ਖੜ੍ਹਾ ਹੈ। ਕਥਨਾ ਕਥੀ ਨ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਰੱਬ ਦੂਰ ਹੈ, ਨੇੜੇ ਹੈ, ਦਿਸਦਾ ਨਹੀਂ, ਦਿਸਦਾ ਹੈ, ਪ੍ਰਤੱਖ ਹੈ ਆਦਿ ਆਦਿ। ਇਸ ਪ੍ਰਕਾਰ ਕਥਨਾ ਕਥੀ ਕਹਿਣ ਕਹਾਉਣ ਵਾਲਿਆਂ ਦੀ ਵੀ ਟੋਟ ਨਹੀਂ, ਘਾਟ ਨਹੀਂ, ਬਹੁਤ ਹਨ, ਕਿਉਂਕਿ ਕਥ ਕਥ ਕਥੀ ਕੋਟੀ ਕੋਟ ਕੋਟ, ਭਾਵ ਕਹਿ ਕਹਿ ਕੇ ਕਹਿਣ ਵਾਲੇ, ਗਾ ਗਾ ਕੇ ਗਾਉਣ ਵਾਲੇ, ਸਿਮਰ ਸਿਮਰ ਕੇ ਸਿਮਰਨ ਵਾਲੇ ਵੀ ਕਰੋੜਾਂ ਹੀ ਕਰੋੜ ਕਰੋੜ ਹਨ, ਭਾਵ ਕੋਈ ਅੰਤ ਨਹੀਂ, ਬੇਅੰਤ ਹਨ। ਦੇਂਦਾ ਦੇ, ਲੈਂਦੇ ਥਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ।
ਪਰਮਾਤਮਾ ਆਪਣੇ ਬਿਰਦ ਦੀ ਲਾਜ ਰੱਖਦਾ, ਦਾਤਾਂ, ਸੰਪਤੀ, ਧੀਆਂ-ਪੁੱਤਰ, ਪਰਵਾਰ, ਮਾਨ-ਸਨਮਾਨ ਦੇਈ ਜਾਂਦਾ, ਦੇਈ ਜਾਂਦਾ। ਜੀਵ ਲੈਂਦੇ-ਲੈਂਦੇ ਹੀ ਥੱਕ ਜਾਂਦੇ ਹਨ। ਭਾਵ ਵਰਤਮਾਨ ਭੂਤ 'ਚ ਬਦਲ ਰਿਹਾ ਤੇ ਭਵਿੱਖਤ ਆਈ ਜਾਂਦਾ। ਅਜਿਹਾ ਵਰਤਾਰਾ ਜੁਗਾਂ-ਜੁਗੰਤਰਾਂ ਤੋਂ ਹੀ ਲਗਾਤਾਰ ਚੱਲਿਆ ਆਉਂਦਾ। ਖਾਹੀ ਖਾਹੇ ਜੀਵ ਆਪਣੀ ਕਰਨੀ ਦਾ ਫਲ ਖਾਈ ਜਾਂਦਾ, ਖਾਈ ਜਾਂਦਾ ਹੈ। ਹੁਕਮੀ ਹੁਕਮ ਚਲਾਏ ਰਾਹੋ, ਨਾਨਕ ਬਿਗਸੈ ਵੇਪਰਵਾਹੋ। ਹੁਕਮੀ ਪਰਮਾਤਮਾ ਦਾ ਹੁਕਮ ਚੱਲੀ ਜਾ ਰਿਹਾ ਹੈ ਤੇ ਜੀਵ ਉਸ ਦੇ ਅਨੁਸਾਰ ਚੱਲ ਰਹੇ ਨੇ, ਆ ਰਹੇ ਨੇ, ਜਾ ਰਹੇ ਨੇ। ਇਸ ਪ੍ਰਕਾਰ ਆਵਾਗਮਨ ਦਾ ਚੱਕਰ ਚੱਲੀ ਜਾ ਰਿਹਾ ਹੈ, ਖ਼ਬਰੇ ਕਦੋਂ ਦਾ ਚੱਲ ਰਿਹਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ ਕਿ ਉਸ ਹਾਕਮ ਦਾ ਹੁਕਮ ਚੱਲ ਰਿਹਾ ਹੈ ਤੇ ਉਸ ਦੇ ਹੁਕਮ ਅਨੁਸਾਰ ਸੰਸਾਰ ਚੱਲ ਰਿਹਾ ਹੈ, ਪਰ ਬੇਪਰਵਾਹ ਹਾਕਮ ਆਪਣੇ ਹੁਕਮ ਦੀ ਚੱਲ ਰਹੀ ਕਾਰ ਨੂੰ ਵੇਖ-ਵੇਖ ਕੇ ਵਿਗਸ ਰਿਹਾ, ਪ੍ਰਸੰਨ ਹੋ ਰਿਹਾ ਹੈ।